ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਰਾਗ ਆਸਾ ਬਾਣੀ ਭਗਤਾਂ ਕੀ। ਕਬੀਰ ਜੀਓ, ਨਾਮਦੇਵ ਜੀਓ, ਰਵਿਦਾਸ ਜੀਓ। ਆਸਾ ਬਾਣੀ ਸ੍ਰੀ ਰਵਿਦਾਸ ਜੀਓ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮ੍ਰਿਗ ਮੀਨ ਭ੍ਰਿੰਗ ਪਤੰਗ ਕੁੰਚਰ ਏਕ ਦੋਖ ਬਿਨਾਸ਼। ਪਾਂਚ ਦੋਖ ਸਾਧ ਜਾਮੈ ਤਾਕੀ ਕੇਤਕ ਆਸ। ਮਾਧੋ ਅਵਿਦਿਆ ਹਿਤ ਕੀਨ ਵਿਵੇਕ ਦੀਪ ਮਲੀਨ। ਰਹਾਉ। ਤ੍ਰਿਗਦ ਜੋਨ ਅਚੇਤ ਸੰਭਵ ਪਾਪ ਪੁੰਨ ਅਸੋਚ। ਮਨੁੱਖ ਅਵਤਾਰ ਦੁਰਲੱਭ ਤਿਹੀ ਸੰਗਤ ਪੋਚ। ਜੀ ਜੰਤ ਜਹਾਂ ਜਹਾਂ ਲਗ ਕਰਮ ਕੇ ਵਸ ਜਾਏ। ਕਾਲ ਫਾਸ ਅਵਧ ਲਗੇ ਕਛੂ ਨਾ ਚਲੇ ਉਪਾਏ। ਰਵਿਦਾਸ ਦਾਸ ਤਜ ਭਰਮ ਤਪਨ ਤਪ ਗੁਰ ਗਿਆਨ। ਭਗਤ ਜਨ ਭੈ ਹਰਨ ਪਰਮਾਨੰਦ ਕਰੋ ਨਿਧਾਨ। GuruRavidassmaharajjidiBani। ਇਹ ਸ਼ਬਦ ਗੁਰੂ ਮਹਾਰਾਜ ਜੀ ਦਾ ਉਚਾਰਨ ਕੀਤਾ ਹੋਇਆ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚ ਦਰਜ ਹੈ। ਗੁਰੂ ਸਾਹਿਬ ਬਾਣੀ ਰਾਹੀਂ ਸੰਗਤਾਂ ਨੂੰ ਸੰਬੋਧਨ ਕਰਦੇ ਹਨ, ਫਰਮਾਨ ਕਰਦੇ ਹਨ, ਕੀ ਬਖਸ਼ਿਸ਼ਾਂ ਕਰਦੇ ਹਨ। ਮ੍ਰਿਗ ਮੀਨ ਭ੍ਰੰਗ ਪਤੰਗ ਕੁੰਚਰ ਏਕ ਦੋਖ ਵਿਨਾਸ਼। ਮ੍ਰਿਗ ਮੀਨ ਇਹ ਜਿੰਨੇ ਵੀ ਜੀਵ ਹੈ, ਭ੍ਰੰਗ ਪਤੰਗ ਕੁੰਚਰ, ਇਹਨਾਂ ਦੇ ਵਿੱਚ ਦੋਸ਼ ਸੀਗੇ, ਔਗਣ ਸੀਗੇ। ਉਹਨਾਂ ਦੋਸ਼ਾਂ ਦੇ ਜਗ੍ਹਾ ਦੇ ਕਾਰਨ ਉਹਨਾਂ ਦਾ ਜੀਵਨ ਫਨਾਹ ਹੋ ਗਿਆ।
ਮ੍ਰਿਗ, ਜਿਹੜਾ ਮਿਰਗ ਆ, ਉਹਨੂੰ ਦੋਸ਼ ਹੈਗਾ ਆ ਕੰਨਾਂ ਦਾ ਰਸ, ਉਹਦੇ ਕਰਕੇ ਉਹ ਜਿਹੜਾ ਫੰਦਕ ਸੀਗਾ, ਸ਼ਿਕਾਰੀ ਸੀ, ਉਹਨੇ ਪਕੜ ਲਿਆ। ਤੇ ਜਿਹੜਾ ਮੀਨ ਆ, ਉਹਨੂੰ ਜੀਭਾ ਦਾ ਰਸ, ਜੀਭਾ ਦਾ ਰਸ, ਜਿਹੜਾ ਮਛੇਰਾ ਆ, ਉਹਨੇ ਮੱਛੀ ਨੂੰ ਪਕੜਿਆ, ਕੁੰਡੀ ਲਾਈ ਤੇ ਉਹ ਕੁੰਡੀ ਦੇ ਵਿੱਚ ਪਕੜ ਹੋ ਗਈ ਤਾਂ ਉਹਦੀ ਜਾਨ ਚਲੀ ਗਈ। ਭਰੰਗ, ਜਿਹੜਾ ਭਰੰਗਾ ਸੀ, ਉਹ ਫੁੱਲਾਂ ਦੇ ਵਿੱਚ, ਉਹਦੀ ਵਾਸ਼ਨਾ ਦੇ ਵਿੱਚ, ਉਹਦੇ ਫੁੱਲ ਦੇ ਵਿੱਚ ਕੈਦ ਹੋ ਜਾਂਦਾ, ਉਹ ਆਪਣੀ ਜਾਨ ਗਵਾ ਲੈਂਦਾ। ਇਸੇ ਤਰ੍ਹਾਂ ਜਿਹੜੀ ਰੋਸ਼ਨੀ ਹੈ, ਪਤੰਗਾ ਆ, ਰੋਸ਼ਨੀ ਤੇ ਐਸਾ ਘਾਇਲ ਹੁੰਦਾ ਹੈ, ਐਸਾ ਮਗਨ ਹੁੰਦਾ ਆ ਕਿ ਆਪਣੇ ਰੋਸ਼ਨੀ ਦੇ ਨਾਲ ਆਪਣੇ ਉਹ ਜਿਹੜੇ ਪਰ ਹੁੰਦੇ ਉਹਦੇ ਸੜ ਜਾਂਦੇ ਆ, ਆਪਣੀ ਜਾਨ ਗਵਾ ਲੈਂਦਾ। ਹਾਥੀ ਨੂੰ ਦੋਸ਼ ਸੀਗਾ ਕਾਮ ਵਾਸ਼ਨਾ ਦਾ, ਤੇ ਜਿਹੜਾ ਉਹਨੂੰ ਪਕੜਨ ਵਾਲੇ ਸ਼ਿਕਾਰੀ ਜਾਂ ਫੰਦਕ ਹੈ, ਉਹਨੂੰ ਵੱਡਾ ਸਾਰਾ ਟੋਆ ਪੱਟਦੇ ਤਾਂ ਉਹਨੂੰ ਟੋਏ ਦੇ ਵਿੱਚ ਸੁੱਟ ਦਿੰਦੇ ਆ, ਨਿਕਲਦਾ ਨਹੀਂ, ਭੁੱਖਣ ਪਾਲੇ ਉਹ ਰਹਿੰਦਾ। ਤੇ ਉਹਨੂੰ ਜਦੋਂ ਉਹ ਬੇਬਸੀ ਹੋ ਜਾਂਦੀ ਤਾਂ ਉਹਨੂੰ ਪਕੜ ਕਰਕੇ ਲਿਜਾਂਦੇ ਆ, ਸੂਏ ਮਾਰਦੇ ਆ, ਨੇਜੇ ਮਾਰਦੇ ਆ ਤੇ ਆਪਣੀ ਮਰਜ਼ੀ ਨਾਲ ਉਹਨੂੰ ਚਲਾਉਂਦੇ ਆ ਤੇ ਇਸੇ ਤਰ੍ਹਾਂ ਉਹ ਪਕੜਿਆ ਜਾਂਦਾ। ਇਸੇ ਤਰ੍ਹਾਂ ਪੰਜ ਦੋਸ਼ ਇਹਨਾਂ ਜੀਵਾਂ ਦੇ ਵਿੱਚ ਸੀਗੇ ਤਾਂ ਉਹਨਾਂ ਨੇ ਆਪਣੀ ਜਾਨ ਗਵਾ ਲਈ ਇੱਕ ਇੱਕ ਦੋਸ਼ ਕਰਕੇ। ਪਾਂਚ ਦੋਖ ਅਸਾਧ ਜਾਮੈ ਤਾਕੀ ਕੇਤਕ ਆਸ। ਤੇ ਜਿਸ ਇਸ ਇਨਸਾਨ ਦੇ ਵਿੱਚ ਪੰਜ ਦੋਸ਼ ਹੈ, ਜਿਹੜੇ ਇੱਕ ਦੋਸ਼ ਨਾਲ ਇੱਕ ਜੀਵ ਚਲੇ ਗਿਆ, ਉਹਨੇ ਆਪਣੀ ਜਾਨ ਗਵਾ ਲਈ। ਜਿਹੜੇ ਇਸ ਬੰਦੇ ਦੇ ਵਿੱਚ, ਇਨਸਾਨ ਦੇ ਵਿੱਚ ਪੰਜ ਦੋਸ਼ ਹਨ, ਔਗਣ ਹਨ, ਤੇ ਜਿਹਦੇ ਪੰਜ ਆ, ਪਾਂਚ ਦੋਸ਼ ਅਸਾਧ ਜਾਮੈ ਤਾਕੀ ਕੇਤਕ ਆਸ, ਉਸ ਬੰਦੇ ਦੀ ਕੀ ਆਸ ਕੀਤੀ ਜਾ ਸਕਦੀ, ਕੀ ਆਸ ਰੱਖੀ ਜਾ ਸਕਦੀ ਹੈ ਕਿ ਉਹ ਬਚ ਸਕਦਾ, ਆਪਣਾ ਜੀਵਨ ਬਚਾਈ ਰੱਖ ਸਕਦਾ, ਜਿਹਦੇ ਵਿੱਚ ਇਹ ਪੰਜ ਦੋਸ਼ ਹਨ। ਤੇ ਹੁਣ ਇਹਨਾਂ ਦੋਸ਼ਾਂ ਤੋਂ ਬਚਣ ਵਾਸਤੇ ਉਹ ਗੁਰੂ ਮਹਾਰਾਜ ਬਾਣੀ ਰਾਹੀਂ ਜੀਵ ਨੂੰ ਸੁਚੇਤ ਕਰਦੇ ਹਨ। ਪਾਂਚ ਦੋਸ਼ ਅਸਾਧ ਜਾਮੈ ਤਾਕੀ ਕੇਤਕ ਆਸ, ਮਾਧੋ ਅਵਿਦਿਆ ਹਿਤ ਕੀਨ, ਵਿਵੇਕ ਦੀਪ ਮਲੀਨ। ਮਾਧੋ ਹੈ ਪਰਮਾਤਮਾ, ਉਸ ਨੂੰ ਯਾਦ ਕਰੋ। ਉਹ ਦੱਸਦੇ ਹਨ, ਗਿਆਨ ਕਰਾਉਂਦੇ ਹਨ। ਕੀ ਕਹਿੰਦੇ ਹਨ? ਅਵਿਦਿਆ ਹਿਤ ਕੀਨ, ਬਿਨਾਂ ਵਿੱਦਿਆ ਤੋਂ ਜੀਵ ਨੂੰ, ਬਿਨਾਂ ਪੜ੍ਹਾਈ ਤੋਂ ਇਹਨੂੰ ਗਿਆਨ ਪ੍ਰਾਪਤ ਨਹੀਂ ਹੁੰਦਾ। ਤੇ ਬਿਨਾਂ ਵਿੱਦਿਆ ਤੋਂ, ਬਿਨਾਂ ਪੜ੍ਹਾਈ ਤੋਂ ਜਦ ਤੱਕ ਤਾਲੀਮ ਹਾਸਲ ਨਹੀਂ ਕਰਦਾ ਤੇ ਇਹਨੂੰ ਸਮਝ ਨਹੀਂ ਆਉਂਦੀ, ਤਾਂ ਫਿਰ ਜਿਹੜਾ ਗਿਆਨ ਦਾ ਦੀਪ ਹੈ, ਰੋਸ਼ਨੀ ਦਾ ਦੀਪਕ ਹੈ, ਉਹ ਮਲੀਨ ਹੈ।
ਤੇ ਜੀਵਨ ਬਾਰੇ ਸੋਝੀ ਨਹੀਂ, ਸਮਝ ਨਹੀਂ, ਤਾਂ ਉਹ ਦੀਪ ਜਿਹੜਾ ਆ, ਵਿਵੇਕ ਦਾ ਵਿਵੇਕ ਦੀਪ ਆ, ਉਹ ਮਲੀਨ ਹੈ, ਮਲੀਨ ਹੋ ਚੁੱਕਾ ਹੈ। ਰਹਾਉ। ਧ੍ਰਿਗ ਜੋਨ ਅਚੇਤ ਸੰਭਵ ਪਾਪ ਪੁੰਨ ਅਸੋਚ। ਵੀ ਜੇ ਸਮਝ ਨਹੀਂ, ਧ੍ਰਿਗ ਜੋਨ ਅਚੇਤ ਸੰਭਵ, ਜੇ ਚੇਤਨਾ ਨਹੀਂ ਹੈਗੀ, ਫਿਰ ਸੰਭਵ, ਫਿਰ ਇਹ ਜਿਹੜਾ ਜੀਵਨ ਹੈ ਅਚੇਤ, ਵੀ ਇਹ ਗਿਆਨ ਦੀ ਰੋਸ਼ਨੀ ਨਹੀਂ ਹੈਗੀ, ਉੱਥੇ ਤੱਕ ਤਾਲੀਮ ਹਾਸਲ ਨਹੀਂ ਕੀਤੀ ਤੇ ਸਾਨੂੰ ਉਹ ਗਿਆਨ ਪ੍ਰਾਪਤ ਨਹੀਂ ਹੋਇਆ। ਪਾਪ ਪੁੰਨ ਅਸੋਚ, ਜਿਹੜੇ ਪਾਪ ਪੁੰਨ, ਪੁੰਨ ਦਾ ਫਲ ਕੀ ਮਿਲਣਾ, ਪਾਪ ਦਾ ਫਲ ਕੀ ਮਿਲਣਾ, ਉਹਦੇ ਜ਼ਰੀਏ ਜੀਵਨ ਸਫਲ ਹੋਣਾ ਆ, ਇਸ ਦੁੱਖਾਂ ਕਲੇਸ਼ਾਂ ਤੋਂ ਬਚਣਾ। ਜੇ ਇਸ ਗਿਆਨ ਬਾਰੇ ਨਹੀਂ ਸਮਝ ਆਉਂਦੀ ਤਾਂ ਫਿਰ ਕਹਿੰਦੇ ਉਹ ਬੰਦੇ ਨੂੰ ਸਮਝ ਨਹੀਂ ਆਉਂਦੀ ਤੇ ਉਹਦਾ ਜੀਵਨ ਨਿਰਅਰਥ ਹੋ ਜਾਂਦਾ, ਉਹਦਾ ਸਮਝ ਅਰਥ ਨਹੀਂ ਰਹਿੰਦਾ ਜੀਵਨ ਦਾ। ਮਨੁੱਖਾ ਅਵਤਾਰ ਦੁਰਲੱਭ ਤਿਹੀ ਸੰਗਤ ਪੋਚ। ਜਿਹੜਾ ਮਨੁੱਖਾ ਅਵਤਾਰ ਜਿਹੜਾ ਕਹਿੰਦੇ ਆ, ਮਨੁੱਖਾ ਦੇਹੀ ਮਿਲੀ ਆ, ਇਹ ਸਰੀਰ ਮਿਲਿਆ ਆ, ਇਹ ਦੁਰਲੱਭ ਆ, ਅਮੋਲਕ ਹੀਰਾ, ਅਮੋਲਕ ਹੀਰਾ ਹੈ, ਜਨਮ ਮਿਲਿਆ ਆ। ਜੇ ਇਹਨੂੰ ਸੰਭਾਲਿਆ ਨਹੀਂ ਤਾਂ ਫਿਰ ਬੇਕਾਰ ਚਲੇ ਗਿਆ, ਤਾਂ ਫਿਰ ਤਾਂ ਬੇਕਾਰ ਹੈ, ਵਿਅਰਥ ਹੈ। ਕੋਈ ਕਿਸੇ ਕਿਸਮ ਦੀ ਫਿਰ ਉਹ ਜਿਹੜੀ ਅਭਿਲਾਸ਼ਾ ਨਹੀਂ ਰਹਿੰਦੀ। ਅਵਤਾਰ ਤਿਹੀ ਸੰਗਤ ਪੋਚ। ਤੇ ਜੇ ਉਸ ਸੰਗਤ ਸਾਨੂੰ ਚੰਗੇ ਗੁਰੂ ਪੁਰਸ਼ਾਂ ਦੀ ਸੰਗਤ ਨਹੀਂ ਮਿਲਦੀ, ਸਾਨੂੰ ਸੰਗਤ ਦੇ ਵਿੱਚੋਂ ਇਹ ਗਿਆਨ ਪ੍ਰਾਪਤ ਹੋਣਾ, ਜੀਵਨ ਦੀ ਸੋਝੀ ਗਿਆਨ ਪ੍ਰਾਪਤ ਹੋਣਾ, ਵਿੱਦਿਆ ਦੀ ਰੋਸ਼ਨੀ ਤਦ ਹੀ ਮਿਲਦੀ ਹੈ ਜੇ ਸਾਨੂੰ ਕੋਈ ਦੱਸੂਗਾ, ਪਤਾ ਲੱਗੂਗਾ ਵੀ ਇਸ ਗਿਆਨ ਦੇ ਜ਼ਰੀਏ ਹੀ ਜੀਵਨ ਸਫਲ ਹੋਣਾ ਹੈ। ਤੇ ਉਹ ਜਿਹੜੇ ਗੁਰੂ ਪੁਰਸ਼ ਹੁੰਦੇ ਆ, ਜਦੋਂ ਉਹਨਾਂ ਦੀ ਸੰਗਤ ਕਰਦੇ, ਉਹ ਸਾਨੂੰ ਗਿਆਨ ਕਰਾਉਂਦੇ ਹਨ ਤੇ ਜੀਵਨ ਬਾਰੇ ਸੋਝੀ ਬਖਸ਼ਦੇ ਹਨ। ਅੱਗੇ ਗੁਰੂ ਮਹਾਰਾਜ ਬਾਣੀ ਰਾਹੀਂ ਕੀ ਦੱਸਦੇ ਹਨ? ਜੀ ਜੰਤ ਜਹਾਂ ਜਹਾਂ ਲਗ ਕਰਮ ਕੇ ਵਸ ਜਾਏ, ਕਾਲ ਫਾਸ ਅਵਧ ਲੱਗੇ ਕਛੂ ਨ ਚਲੇ ਉਪਾਏ। ਜੀ ਜੰਤ ਜਹਾਂ ਜਹਾਂ, ਜੀ ਜੰਤ ਸੰਸਾਰ ਤੇ ਇੰਨੇ ਜੀਵ ਜੰਤ ਮਨੁੱਖ ਜਨਮ ਆ, ਜੀਵ ਜੰਤੂ ਪੈਦਾ ਹੋਏ ਆ ਤੇ ਉਹ ਉਹਨਾਂ ਨੂੰ ਭੁੱਖ ਲੱਗਦੀ ਆ, ਆਪਣੇ ਰੋਟੀ ਪਾਣੀ ਦੇ ਸੰਦੇ ਆ, ਜਿੱਦਾਂ ਵੀ ਉਹ ਆਪਣਾ ਜੀਵਨ ਚਲਾਉਂਦੇ ਆ ਤੇ ਉਹਨਾਂ ਦਾ ਜੀਵਨ ਕਰਮਾਂ ਦੇ ਅਨੁਸਾਰ ਚੱਲਦਾ ਹੈ। ਜਹਾਂ ਜਹਾਂ ਜਿੱਥੇ ਵੀ ਵਿਦੇਸ਼ਾਂ 'ਚ ਆ, ਇੱਥੇ ਆ ਜਾਂ ਕਿਤੇ ਵੀ ਉਹਨਾਂ ਨੂੰ ਜੀਵਨ ਦਾ ਠਹਿਰਾਓ ਮਿਲਦਾ ਹੈ, ਆਪਣਾ ਜੀਵਨ ਸਫਲ ਕਰਦੇ ਆ, ਬਸਰ ਕਰਦੇ ਹਨ।
ਤੇ ਉਹ ਜਿੱਥੇ ਵੀ ਪਰਮਾਤਮਾ ਨੇ ਉਹਨੂੰ ਜੀਵਨ ਦਿੱਤਾ ਹੈ, ਬਖਸ਼ਿਆ, ਤੇ ਉੱਥੇ ਉਹਨੂੰ ਆਪਣੇ ਕਰਮਾਂ ਦੇ ਅਨੁਸਾਰ ਆਪਣਾ ਜੀਵਨ ਚਲਾ ਰਿਹਾ ਹੈ। ਕਰਮਾਂ ਦੇ ਵੱਸ ਇਹ ਇਨਸਾਨ ਆ, ਸਾਰੇ ਜੀਵ ਜੰਤੂ ਦੇ ਕਰਮ ਆਪਣੇ ਕਰਮਾਂ ਦੇ ਅਨੁਸਾਰ, ਕਰਮਾਂ ਤੋਂ ਬਾਹਰ ਨਹੀਂ ਹੈ। ਜਿਸ ਤਰ੍ਹਾਂ ਦੇ ਕਰਮ ਬੰਦਾ ਬਣਾਊਗਾ, ਤੇ ਚੰਗੇ ਕਰਮ, ਮਾੜੇ ਕਰਮ, ਉਹਨਾਂ ਦਾ ਫਲ ਪ੍ਰਾਪਤ ਹੁੰਦਾ ਹੈ ਇਸ ਜੀਵ ਨੂੰ। ਚੰਗੇ ਕਰਮਾਂ ਦਾ ਚੰਗਾ ਫਲ, ਬੁਰੇ ਕਰਮਾਂ ਦਾ ਬੁਰਾ ਫਲ। ਜੀ ਜੰਤ ਜਹਾਂ ਜਹਾਂ ਲਗ ਕਰਮ ਕੇ ਵਸ ਜਾਏ, ਕਾਲ ਫਾਸ ਅਵਧ ਲਗੇ ਕਛੂ ਨਾ ਚਲੇ ਉਪਾਏ। ਇਸ ਦੀ ਸੋਝੀ ਤਦੇ ਸਮਝ ਆਉਣੀ ਹੈ ਵੀ ਜੇ ਇਹ ਗਿਆਨ ਦੀ ਕਿਰਨ, ਗਿਆਨ ਜਾਗਰਤ ਨਹੀਂ ਹੋਇਆ, ਸਾਨੂੰ ਪਤਾ ਨਹੀਂ ਜੀਵ ਨੂੰ ਲੱਗਿਆ ਤੇ ਕਰਮਾਂ ਦੇ ਵੱਸ ਹੈ ਤੇ ਉਹ ਜੀਵਨ ਬਾਰੇ ਉਹਨੂੰ ਸਮਝ ਨਹੀਂ ਆਈ, ਤੇ ਫਿਰ ਤਾਂ ਜਿੱਦਾਂ ਇਹ ਸੰਸਾਰ ਚੱਲਦਾ ਆ, ਆਵਾ ਗਵਣਿਆ ਆ ਗਏ ਚਲੇ ਗਏ, ਜਿੱਦਾਂ ਜੀ ਜੰਤ ਦੁਨੀਆ ਤੋਂ ਜਾਂਦੇ, ਇੱਦਾਂ ਹੀ ਬੰਦਾ ਇਨਸਾਨ ਚਲੇ ਜਾਂਦਾ ਆ, ਖਤਮ ਹੋ ਜਾਂਦਾ, ਫਨਾਹ ਹੋ ਜਾਂਦਾ। ਤੇ ਫਿਰ ਕੀ ਹੁੰਦਾ? ਕਰਮ ਕੇ ਫਾਸ ਆ ਜੀ ਜੰਤ ਜਹਾਂ ਜਹਾਂ ਲਗ ਕਰਮ ਕੇ ਫਸ ਜਾਏ, ਕਾਲ ਫਾਸ ਅਵਧ ਲੱਗੇ। ਜਦੋਂ ਕਾਲ ਆ ਜਾਣਾ, ਸਮਾਂ ਆ ਜਾਣਾ, ਆਯੂ ਖਤਮ ਹੋ ਜਾਣੀ, ਤੇ ਫਿਰ ਸੰਸਾਰ ਛੱਡਣਾ ਪੈਣਾ, ਫਿਰ ਇਹ ਕੋਈ ਪੇਸ਼ ਨਹੀਂ ਜਾਣੀ। ਅਵਧ ਲੱਗੇ ਜਿਹੜੇ ਉਹ ਸਮਾਂ ਆ ਗਿਆ, ਜਮਾਂ ਨੇ ਆ ਕੇ ਘੇਰ ਲੈਣਾ, ਸੰਸਾਰ ਛੱਡਣਾ ਪੈਣਾ, ਤੇ ਫਿਰ ਕੋਈ ਕਛੂ ਨਾ ਚਲੇ ਉਪਾਏ, ਫਿਰ ਕੋਈ ਉਪਾਅ ਨਹੀਂ ਹੋਣਾ, ਕੋਈ ਕੁਛ ਨਹੀਂ ਹੋਣਾ, ਤੇ ਫਿਰ ਤੇ ਸੰਸਾਰ ਛੱਡਣਾ, ਜਾਣਾ ਤੇ ਜਾਣਾ, ਜਾਣਾ ਪੈਣਾ, ਜਾਣਾ ਹੀ ਪੈਂਦਾ, ਸੰਸਾਰ ਛੱਡਣਾ ਪੈਂਦਾ। ਕਛੂ ਨਾ ਚਲੇ ਉਪਾਏ। ਇਹ ਗੁਰੂ ਮਹਾਰਾਜ ਸੰਬੋਧਨ ਕਰਦੇ ਹਨ, ਕੀ ਦੱਸਦੇ ਹਨ? ਰਵਿਦਾਸ ਦਾਸ ਭਰਮਨ ਤਜ ਭਰਮਨ ਭਰਮ ਤਪ ਤਪਨ ਤਪਨ ਤਪ ਗੁਰ ਗਿਆਨ। ਰਵਿਦਾਸ ਦਾਸ ਭਰਮ ਭਰਮ ਤਪਨ ਤਪ ਗੁਰ ਗਿਆਨ, ਤਜ ਭਰਮ ਤਪਨ ਤਪ ਗੁਰ ਗਿਆਨ। ਤਜ ਭਰਮ ਕਹਿੰਦੇ ਵੀ ਭਰਮ ਛੱਡ ਦੇ, ਵਹਿਮ ਭਰਮ ਛੱਡ ਦੇ, ਜਿਹੜੇ ਇਹ ਦੁਨੀਆ ਦੇ ਝੂਠੇ ਅਡੰਬਰ ਆ, ਇਹਨਾਂ ਵਿੱਚ ਨਾ ਫਸ। ਜੀਵ ਨੂੰ ਸਮਝਾਉਣਾ ਕਰਦੇ ਹਨ ਗੁਰੂ ਸਾਹਿਬ ਬਾਣੀ ਰਾਹੀਂ। ਕੀ ਦੱਸਦੇ ਹਨ ਵੀ ਜਿਹੜੇ ਆਪਾਂ ਪਰਮਾਤਮਾ ਦੀ ਪ੍ਰਾਪਤੀ ਜੰਗਲਾਂ 'ਚ, ਪਹਾੜਾਂ 'ਚ ਬਾਹਰ ਜਾਂਦੇ ਹਾਂ, ਘਰ ਛੱਡ ਕੇ ਬਾਹਰ ਜੰਗਲਾਂ 'ਚ ਰੱਬ ਮਿਲ ਜੂਗਾ, ਲੰਬੀਆਂ ਜਟਾਂ ਕਰਦੇ ਹਾਂ, ਪਾਣੀ ਦੇ ਵਿੱਚ, ਅੱਗ ਦੇ ਵਿੱਚ ਸਰੀਰ ਨੂੰ ਕਸ਼ਟਾਂ ਦਿੰਦੇ ਹਨ ਵੀ ਇਹਦੇ ਨਾਲ ਪਰਮਾਤਮਾ ਦੀ ਪ੍ਰਾਪਤੀ ਆ, ਇਹ ਤਪ ਆ।
ਤਪ ਕਰਦੇ ਹਾਂ, ਇਹ ਸਿਮਰਨ ਆ, ਇਹਦੇ ਰਾਹੀਂ ਬਾਣੀ ਦੀ ਪ੍ਰਾਪਤੀ ਹੁੰਦੀ। ਲੇਕਿਨ ਇਹ ਜਿਹੜਾ ਸਿੱਧੀਆਂ ਰਿੱਧੀਆਂ ਸਿੱਧੀਆਂ ਪ੍ਰਾਪਤ ਕਰਦਾ, ਇਹਨਾਂ ਦਾ ਫਲ ਤਾਂ ਜ਼ਰੂਰ ਮਿਲਦਾ ਪਰਮਾਤਮਾ ਨੂੰ, ਜਿਹੜਾ ਉਹਦੀ ਸੇਵਾ ਦੇ ਵਿੱਚ ਆਪਣੇ ਨੂੰ ਸਮਰਪਿਤ ਹੁੰਦਾ, ਸੇਵਾ ਦਾ ਫਲ ਤਾਂ ਮਿਲਦਾ, ਲੇਕਿਨ ਜਿਹੜਾ ਉੱਥੇ ਮੁਕਾਮ 'ਤੇ ਪਹੁੰਚਣਾ, ਉੱਥੇ ਤੱਕ ਪਹੁੰਚ ਨਹੀਂ ਹੁੰਦਾ, ਕਿਉਂਕਿ ਭਰਮ ਦੇ ਵਿੱਚ ਫਸਿਆ ਹੁੰਦਾ ਇਹਨਾਂ ਅਡੰਬਰਾਂ 'ਤੇ। ਇਹ ਅਡੰਬਰ ਜਿਹੜੇ ਦੁਨੀਆ ਝੂਠੇ ਅਡੰਬਰ ਆ, ਇਹਨਾਂ ਰਾਹੀਂ ਉਸ ਪਰਮਾਤਮਾ ਦੀ ਪ੍ਰਾਪਤੀ ਨਹੀਂ। ਇਹ ਤੋਂ ਬਚਣ ਵਾਸਤੇ ਕੀ ਕਹਿੰਦੇ? ਤਜ ਭਰਮ, ਇਹ ਭਰਮ ਤਿਆਗ ਦੇ, ਸੱਚ ਦੀ ਖੋਜ ਕਰ, ਸੱਚ ਕੀ ਹੈ ਉਹਦੀ ਤਲਾਸ਼ ਕਰਨੀ ਹੈ, ਸੱਚ ਕੀ ਹੈ। ਤਜ ਭਰਮ ਤਪਨ ਤਪ, ਤਪਾਂ ਦਾ ਤਪ ਕਿਹੜਾ ਆ? ਜਿਹੜੇ ਆਪਾਂ ਇੰਨੇ ਤਪ ਕਰਦੇ ਹਾਂ, ਸਿਮਰਨ ਕਰਦੇ ਹਾਂ, ਜਿੰਨੇ ਅਡੰਬਰ, ਉਹਨਾਂ ਸਾਰਿਆਂ ਦਾ ਕਰੋੜਾਂ ਕਰੋੜਾਂ ਦਾ ਯਤਨ, ਇੱਕੋ ਇੱਕ ਯਤਨ ਦੱਸਿਆ ਬਾਣੀ ਦੇ ਵਿੱਚ ਗੁਰੂ ਸਾਹਿਬ। ਇਹਦਾ ਸਾਰਾਂਸ਼ ਤਤਪਰ ਦੱਸਦੇ ਹਨ। ਤਤ ਕੀ ਹੈ? ਤਪਨ ਤਪ ਗੁਰ ਗਿਆਨ। ਸਾਰੇ ਤਪਾਂ ਦਾ ਤਪ ਇੱਕੋ ਇੱਕ ਗੱਲ ਗੁਰੂ ਮਹਾਰਾਜ ਨੇ ਦੱਸ ਦਿੱਤੀ ਹੈ, ਗੁਰੂ ਗਿਆਨ, ਗੁਰੂ ਦਾ ਗਿਆਨ। ਜਿਹੜਾ ਗੁਰੂ ਨੇ ਨਾਮ ਦੀ ਬਖਸ਼ਿਸ਼ ਕੀਤੀ ਹੈ, ਨਾਮ ਦਿੱਤਾ ਹੈ, ਜਿਹੜੇ ਗੁਰੂ ਨੇ ਬਖਸ਼ਿਸ਼ ਕੀਤੀ ਹੈ, ਨਾਮ ਦੇ ਨਾਲ ਜੁੜਿਆ, ਨਾਮ ਜਪਣ ਦੀ ਜੁਗਤ ਦੱਸੀ ਹੈ, ਉਸ ਜੁਗਤੀ ਦੇ ਜ਼ਰੀਏ ਪਰਮਾਤਮਾ ਦਾ ਨਾਮ ਜਪ ਕੇ ਸਿਮਰਨ ਕਰਕੇ ਹੀ ਇਹ ਜੀਵਨ ਦਾ ਪਾਰ ਉਤਾਰਾ ਹੋਣਾ ਹੈ। ਗੁਰੂਆਂ ਤੋਂ ਬਗੈਰ ਸਹਾਈ ਨਹੀਂ ਕਿਸੇ ਹੋਣਾ। ਗੁਰੂ ਹੀ ਪਾਰ ਲਾਉਂਦੇ ਹਨ, ਰੋਸ਼ਨੀ ਬਖਸ਼ਦੇ ਹਨ, ਮਾਰਗ ਦਿਖਲਾਉਂਦੇ ਹਨ। ਤਪਾਂ ਦਾ ਤਪ ਗੁਰੂ ਗਿਆਨ, ਗੁਰੂ ਦਾ ਗਿਆਨ। ਅਖੀਰਲੀ ਤੁਕਾਂ ਦੇ ਵਿੱਚ ਗੁਰੂ ਸਾਹਿਬ ਕੀ ਦੱਸਦੇ ਹਨ? ਭਗਤ ਜਨ ਭੈ ਹਰਨ ਪਰਮਾਨੰਦ ਕਰੋ ਨਿਧਾਨ। ਭਗਤ ਜਨ, ਭਗਤ ਕਿਹਨੂੰ ਕਿਹਾ ਜਾਂਦਾ? ਜਿਹੜਾ ਭਗਤੀ ਵਿੱਚ ਲੀਨ ਆ, ਉਸ ਪ੍ਰਭੂ ਦਾ ਭਗਤ ਆ ਤੇ ਉਸ ਦੇ ਦਰ ਤੇ ਉਹਨੂੰ ਉਹਦੇ ਅੱਗੇ ਫਰਿਆਦ ਕੀਤੀ ਵੀ ਮੈਂ ਤੇਰਾ ਭਗਤ ਆ, ਤੂੰ ਮੈਨੂੰ ਆਪਣਾ ਭਗਤ ਘੋਸ਼ਿਤ ਕਰ ਦੇ, ਮੈਂ ਤੇਰਾ ਪੱਕਾ ਭਗਤ ਆ। ਜਦੋਂ ਅਸੀਂ ਭਗਤੀ ਦੇ ਵਿੱਚ ਲੀਨ ਹੋਵਾਂਗੇ ਤਾਂ ਸਾਨੂੰ ਭਗਤ ਦੀ ਉਪਾਧੀ ਮਿਲੂਗੀ। ਤੇ ਜਦੋਂ ਭਗਤ ਉਹਦਾ ਘੋਸ਼ਿਤ ਹੋ ਗਿਆ ਤੇ ਉਹਦੇ ਅੱਗੇ ਫਰਿਆਦ ਕਰਨੀ ਤਾਂ ਉਹਦੇ ਕੋਲੋਂ ਜੋ ਮਰਜ਼ੀ ਮੰਗੇ ਉਹ ਮਿਲਦਾ। ਅਗਲਾ ਅਹੁਦਾ, ਅਗਲਾ ਵੀ ਉਹ ਪ੍ਰਾਪਤ ਕਰਦੇ ਆ। ਅਗਲੀ ਅਵਸਥਾ ਪ੍ਰਾਪਤ ਕਿਹੜੀ ਆ? ਭਗਤ ਜਨ, ਜਨ ਦਾ ਮਤਲਬ ਸੇਵਕ। ਫਿਰ ਅਗਲਾ ਉਹਨਾਂ ਮੌਕਾ ਹਾਸਲ ਕਰਦੇ ਆ, ਪਰਮਾਤਮਾ ਨੂੰ ਕਹਿੰਦੇ ਵੀ ਮੈਂ ਤੇਰਾ ਜਨ ਆ, ਸੇਵਕ ਹੈ, ਤੇ ਸੇਵਕ ਦੀ ਫਰਿਆਦ ਸੁਣ। ਜਿਹੜਾ ਸੇਵਕ ਹੁੰਦਾ ਆ ਉਹ ਮਾਲਕ ਦੇ ਨੇੜੇ ਹੁੰਦਾ ਆ। ਸੇਵਕ ਤੋਂ ਪਤਾ ਲੱਗ ਜਾਂਦਾ ਹੈ ਵੀ ਮਾਲਕ ਇਹਦਾ ਕਿਹੋ ਜਿਹਾ ਹੈ, ਤੇ ਮਾਲਕ ਤੋਂ, ਸੁਆਮੀ ਤੋਂ ਪਤਾ ਲੱਗ ਜਾਂਦਾ ਵੀ ਜਿਹੜਾ ਸੁਆਮੀ ਦਾ ਸੇਵਕ ਇੱਦਾਂ ਦਾ ਆ ਤੇ ਮਾਲਕ ਕਿਹੋ ਜਿਹਾ ਹੋਊਗਾ।
ਇਹੋ ਜਿਹਾ ਸੇਵਕ ਸਾਨੂੰ ਬਣਾ ਲਾ, ਮੈਂ ਤੇਰਾ ਜਨ ਆ, ਸੇਵਕ ਆ। ਜਿਹੜਾ ਉਹਦਾ ਜਨ ਬਣ ਗਿਆ, ਸੇਵਕ ਬਣ ਗਿਆ, ਤੇ ਮਾਲਕ ਐਸੀ ਉਹਦੇ ਪ੍ਰੀਤ ਦੇ ਵਿੱਚ ਗੰਢਿਆ ਜਾਂਦਾ, ਮਾਲਕ ਤਾਂ ਫਿਰ ਦੂਰ ਨਹੀਂ, ਤਾਂ ਉੱਥੋਂ ਜੋ ਮਰਜ਼ੀ ਮੰਗਿਓ ਮਿਲਦਾ। ਹੁਣ ਉਹਦੇ ਅੱਗੇ ਫਰਿਆਦ ਕਰਨੀ ਹੈ, ਕੀ ਮੰਗਣਾ? ਭਗਤ ਜਨ ਬਣ ਕੇ, ਸੇਵਕ ਬਣ ਕੇ, ਭਗਤ ਬਣ ਕੇ, ਭਗਤੀ ਕਰਕੇ, ਭਗਤੀ ਦੀ ਉਪਾਧੀ ਹਾਸਲ ਕਰਕੇ, ਸੇਵਕ ਦੀ ਉਪਾਧੀ ਹਾਸਲ ਕਰਕੇ ਆਪਾਂ ਹੁਣ ਉਹਦੇ ਅੱਗੇ ਫਰਿਆਦ ਕਰਦੇ ਹਾਂ। ਅੱਗੇ ਗੁਰੂ ਸਾਹਿਬ ਕੀ ਕਹਿੰਦੇ ਆ? ਭਗਤ ਜਨ ਭੈ ਹਰਨ। ਭੈ ਦਾ ਮਤਲਬ ਡਰ, ਵੀ ਡਰ ਆ ਜਿਹੜਾ ਸਾਡੇ ਅੰਦਰਲਾ ਡਰ ਆ ਨਾ, ਉਹ ਦੂਰ ਕਰ ਦੇ। ਐ ਭਗਵਾਨ, ਐ ਪ੍ਰਭੂ ਪਰਮਾਤਮਾ, ਤੇਰਾ ਸੇਵਕ ਆ, ਜਨ ਆ, ਹੁਣ ਤੂੰ ਸਾਡੀ ਫਰਿਆਦ, ਅੰਦਰੋਂ ਜਿਹੜਾ ਸਾਡਾ ਡਰ ਆ ਉਹ ਜਾਂਦਾ ਨਹੀਂ, ਸਾਨੂੰ ਸਾਡਾ ਡਰ ਦੂਰ ਕਰ ਦੇ। ਜਦੋਂ ਸਾਡਾ ਡਰ ਦੂਰ ਹੋ ਗਿਆ ਤੇ ਫਿਰ ਸਾਰੀਆਂ ਗੁਲਜ਼ਾਰਾਂ ਸਾਡੀਆਂ ਸਾਰੀਆਂ ਖੁਸ਼ੀਆਂ ਮਿਲਦੀਆਂ। ਡਰ ਜਾਂਦਾ ਨਹੀਂ। ਡਰ ਕਿਹੜਾ ਹੈ? ਤੁਸੀਂ ਡਰ ਕਿਹੜੇ ਆ ਜੀਵਨ ਦੇ ਵਿੱਚ, ਕਿਹੜੇ ਡਰ ਆ? ਉਹਨਾਂ ਡਰਾਂ ਦੀ ਲਿਸਟ ਬਣਾਓ ਤਾਂ ਮੁੱਕਦੀ ਨਹੀਂ। ਜੇ ਕੋਈ ਆਪਾਂ ਗੱਲ ਕਰੀਏ ਡਰ ਕਿਹੜਾ ਹੈ? ਜਮਾਂ ਦਾ ਡਰ ਪਤਾ ਲੱਗ ਜਾਵੇ ਨਾ ਮੈਂ ਜਮਾਂ ਨੇ ਆਉਣਾ ਆ, ਵੀ ਮਾਰ ਸਹਿਣੀ ਆ ਬੜਾ, ਉਹ ਡਰ ਜਾਂਦਾ ਹੀ ਨਹੀਂ ਬੰਦੇ ਦੇ ਮਨ ਵਿੱਚੋਂ। ਤੇ ਮੁਕਤੀ ਦਾ ਡਰ, ਮੁਕਤੀ ਪ੍ਰਾਪਤ ਕਰਨੀ ਆ, ਜੀਵਨ ਸਾਡਾ ਬੰਦਗੀ ਕੀਤੀ ਨਹੀਂ, ਨਾਮ ਨਹੀਂ ਜਪਿਆ, ਤੇ ਉਹ ਡਰ ਸਾਡਾ ਜਾਂਦਾ ਨਹੀਂ। ਜਿਹੜੇ ਲੋਕਾਂ ਨੂੰ ਡਰ ਆ, ਦੁਸ਼ਮਣਾਂ ਦਾ ਡਰ ਆ, ਹੋਰ ਡਰ ਇੱਧਰ ਉੱਧਰ ਦਾ ਡਰ ਆ, ਜਿਹੜੇ ਲੋਕ ਸਜ਼ਾ ਭੁਗਤਦੇ ਆ, ਸਜ਼ਾ ਪ੍ਰਾਪਤ ਕਰਨੀ ਬਹੁਤ, ਸਜ਼ਾ ਭੁਗਤਣੀ ਬਹੁਤ ਔਖੀ। ਸਜ਼ਾ ਦੇ ਵਿੱਚ ਜਿਹੜੇ ਲੋਕੀ ਬੰਦੀ ਗ੍ਰਹਿ ਦੇ ਵਿੱਚ ਫਸੇ ਹੋਏ ਆ, ਉਹਨਾਂ ਨੂੰ ਪੁੱਛੋ ਵੀ ਸਜ਼ਾ ਕੀ ਹੁੰਦੀ ਹੈ। ਜਿਨ੍ਹਾਂ ਨੂੰ ਸੂਰਜ ਦੇਖਣਾ ਨਸੀਬ ਨਹੀਂ ਹੁੰਦਾ ਤੇ ਅੰਦਰ ਬੰਦੀ ਗ੍ਰਹਿ ਦੇ ਵਿੱਚ ਕੈਦ ਵਿੱਚ ਹੈਗੇ ਆ ਤੇ ਇੱਦਾਂ ਦਾ ਜੀਵਨ ਆ, ਤੇ ਉਹਨਾਂ ਤੋਂ ਪੁੱਛੋ ਦੁੱਖ ਪਤਾ ਲੱਗਦਾ ਵੀ ਇਹ ਡਰ, ਇਹ ਅੱਛਾ ਡਰ ਦੁੱਖ ਨਾ ਦੇ ਸਾਨੂੰ, ਬੰਦਾ ਡਰ ਜਾਂਦਾ ਸੁਣ ਕੇ, ਜਿਹੜੇ ਕੈਦ ਵਿੱਚ ਫਸੇ ਹੋਏ ਆ ਤੇ ਜਿਹੜੇ ਇੱਦਾਂ ਦੀਆਂ ਡਰਾਂ ਦੇ ਵਿੱਚ ਫਸੇ ਆ। ਹੋਰ ਡਰ ਜੇ ਲੱਭੀਏ ਤਾਂ ਬਹੁਤ ਡਰ ਆ। ਤੇ ਉਹ ਜਿਹੜਾ ਸਾਡਾ ਅੰਦਰਲਾ ਡਰ ਆ ਅਸਲੀ, ਉਹ ਤਾਂ ਅਸੀਂ ਵੀ ਜਿਹੜਾ ਸਾਡਾ ਜੀਵਨ ਸਫਲ ਕਰਨਾ ਆ, ਉਹ ਡਰ ਜਾਂਦਾ ਨਹੀਂ। ਅਸੀਂ ਇਹ ਡਰ ਖਤਮ ਕਰਨਾ ਚਰਨਾਂ ਆ, ਤੇਰੇ ਚਰਨਾਂ ਦੇ ਵਿੱਚ ਫਰਿਆਦ ਹੈ, ਐ ਪਰਮਾਤਮਾ ਮਾਲਕ ਕਿਰਪਾ ਕਰਦੇ, ਸਾਡਾ ਡਰ ਜਿਹੜਾ ਦੂਰ ਕਰ ਦਿਓ। ਕਿਉਂਕਿ ਜਿਹੜਾ ਡਰ ਗਿਆ ਸੋ ਗਿਆ, ਅੱਜ ਵੀ ਗਿਆ ਤੇ ਕੱਲ੍ਹ ਵੀ ਗਿਆ। ਤੇ ਸਾਨੂੰ ਡਰ ਦੂਰ ਕਰਦੇ। ਭੈ ਹਰਨ, ਹਰਨ ਦਾ ਮਤਲਬ ਦੂਰ ਕਰਨਾ। ਭਗਤ ਜਨ ਭੈ ਹਰਨ ਪਰਮਾਨੰਦ ਕਰੋ ਨਿਧਾਨ। ਪਰਮਾਨੰਦ, ਉਹ ਪਰਮਾਤਮਾ ਜਿਹੜਾ ਪਰਮ ਆਨੰਦ, ਜਿਹਦੇ ਕੋਲ ਇਸ ਆਨੰਦ ਦੀ ਅਵਸਥਾ ਪ੍ਰਾਪਤ ਹੁੰਦੀ ਆ, ਉਸਦੇ ਦਰ ਤੋਂ ਪ੍ਰਾਪਤ ਹੁੰਦੀ ਹੈ।
ਜਿਹੜਾ ਇਹਦਾ ਮਾਲਕ ਹੈ, ਉਹ ਪਰਮਾਤਮਾ ਮਾਲਕ ਹੈ, ਸਾਰੀ ਦੁਨੀਆ ਨੂੰ ਚਲਾ ਰਿਹਾ, ਸ੍ਰਿਸ਼ਟੀ ਦਾ ਕਰਤਾ ਆ। ਉਸ ਮਾਲਕ ਤੋਂ ਇਹ ਜਿਹੜੀ ਮਨ ਦੀ ਤਮੰਨਾ ਆ, ਅਵਸਥਾ ਆ, ਸਹਿਜ ਅਵਸਥਾ ਜਿਹੜੀ ਪ੍ਰਾਪਤ ਕਰਨੀ, ਅੰਦਰੋਂ ਪ੍ਰਾਪਤ ਪਰਮਾਤਮਾ ਦੀ ਪ੍ਰਾਪਤੀ ਕਰਨੀ ਆ, ਹਿਰਦੇ ਚੋਂ ਕਰਨੀ ਆ, ਹਿਰਦੇ ਵਿੱਚੋਂ ਉਸ ਦੀ ਪ੍ਰਾਪਤੀ ਆ। ਉਹ ਜਿਹੜਾ ਜੋ ਰੋਸ਼ਨੀ ਦੀਪ ਜਗਦਾ ਆ, ਉਹ ਰੋਸ਼ਨੀ ਗਿਆਨ ਦੀ ਰੋਸ਼ਨੀ ਦੀ ਜਗ੍ਹਾ ਹੀ, ਰੋਸ਼ਨੀ ਦੇ ਕਰਕੇ ਹੀ ਉਹ ਅੰਦਰੋਂ ਪਰਮਾਤਮਾ ਦੇ ਦਰਸ਼ਨ ਹੋਣੇ, ਉਸ ਜੋਤ ਦੇ ਦਰਸ਼ਨ ਹੋਣੇ, ਪ੍ਰਭੂ ਦੀ ਪ੍ਰਾਪਤੀ ਹੋਣੀ ਹੈ। ਉਹ ਐਸੀ ਬਖਸ਼ਿਸ਼ ਕਰਦੇ ਸਾਨੂੰ, ਪਰਮਾਨੰਦ ਕਰੋ ਨਿਦਾਨ, ਵੀ ਇਹ ਸਭ ਖਾਤਮਾ ਕਰ ਦਿਓ, ਨਹੀਂ ਤਾਂ ਸਾਡੇ ਜੀਵਨ ਦਾ ਕੋਈ ਅਰਥ ਨਹੀਂ। ਬਸ ਆਹੀ ਸਾਡੀ ਫਰਿਆਦ ਪੂਰੀ ਕਰ ਦਿਓ, ਆਪ ਜੀ ਦੇ ਦਰਸ਼ਨ ਹੋ ਜਾਣ। ਪਰਮਾਤਮਾ ਅੱਗੇ ਫਰਿਆਦ ਕਰੋ। ਜਿਨ੍ਹਾਂ ਨੇ ਨਾਮ ਜਪਿਆ, ਬੰਦਗੀ ਕੀਤੀ, ਸਿਮਰਨ ਕੀਤਾ, ਉਸ ਮੁਕਾਮ ਤੇ, ਉਸ ਸਟੇਜ ਤੇ ਪਹੁੰਚ ਜਾਂਦੇ, ਉਹ ਪਰਮਾਤਮਾ ਨੂੰ ਪਾ ਲੈਂਦੇ ਹਨ। ਤੇ ਆਪਾਂ ਵੀ ਪ੍ਰਭੂ ਦਾ ਸਿਮਰਨ ਕਰਕੇ ਉਸਦੇ ਦਰ ਤੇ ਤੋਂ ਬਖਸ਼ਿਸ਼ਾਂ ਪ੍ਰਾਪਤ ਕਰਨੀਆਂ ਹਨ।